ਲਾ ਆ ਜਾ ਰਕੇ ਆ ਜਾਰ ਅਰਦਾਸ ਵਿਕਰਮ ਸਿੰਘ ਦੀ ਬਚੀटिया ਕੈਪਟਨ ਅਮਰਿੰਦਰ ਸਿੰਘ ਜੀ ਦਾ ਖਾਸ ਤੌਰ ਤੇ ਸਾਡੇ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਆਪਣੇ ਸਤਿਕਾਰਯੋਗ ਭੈਣ ਜੀ ਦਾ ਸੁਖਪਾਲ ਖਹਿਰਾ ਸਾਹਿਬ ਦਾ ਬਿੱਟੂ ਜੀ ਦਾ ਹਾ ਚੰਨੀ ਸਾਹਿਬ ਦਾ ਮੇਰੇ ਹੱਕ 'ਚੇ ਬੋਲੇ ਫਿਰ ਜੋਰ ਪੈ ਗਿਆ ਤੇ ਮੁੜਨਾ ਪੈ ਗਿਆ ਮਗਰ ਭਾਵਨਾ ਮੈਂ ਸਮਝ ਗਿਆ ਚੰਨੀ ਸਾਹਿਬ ਹਾਂਜੀ ਜਾਖੜ ਸਾਹਿਬ ਦਾ ਮੈਂ ਕਹਤਾ ਉਹ ਲਿਸਟ ਮੇਰੀ ਕਿੱਥੇ ਸੌਰੀ ਮੈਨੂੰ ਤੂੰ ਕੀ 7 ਮਹੀਨੇ ਜਦੋਂ ਬੰਦੇ ਨੂੰ ਬੰਦ ਰੱਖੋ ਨਾ ਤੇ ਹਵਾ ਨਾ ਲੱਗਣ ਦਿਓ ਉਹ ਦਿਮਾਗ ਵੀ ਥੋੜਾ ਤਰुण ਚੁੱਕ ਸਾਹਿਬ ਦਾ ਹੋਰ ਕਿਹੜੇ-ਕਿਹੜੇ ਸੀ ਯਾਰ ਉਹਨੂੰ ਕਿੱਥੇ ਆਪਣਾ ਬੜੇ ਹਾਂਜੀ ਬਾਜਵਾ ਸਾਹਿਬ ਦਾ ਔਰ ਖੈਰਾ ਸਾਹਿਬ ਨੇ ਤਾਂ ਮੈਂ ਕਹਿੰਨਾ ਵਾਕੇ ਮੈਂ ਵੀ ਕਹਿੰਨਾ ਕਿ ਜੇ ਅੱਜ ਹਿੰਮਤ ਨਾਲ ਦਲੇਰੀ ਨਾਲ ਪੰਜਾਬ ਦੀ ਗੱਲ ਕਰਨ ਦਾ ਜੇ ਕੋਈ ਗੱਲ ਰੱਖ ਰਿਹਾ ਤੇ ਇਹ ਖੈਰਾ ਸਾਹਿਬ ਹੋ ਗਏ ਜਾਖੜ ਸਾਹਿਬ ਹੋ ਗਏ ਆਸ਼ੂ ਜੀ ਦਾ ਔਰ ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ ਤੁਹਾਨੂੰ ਹੈਰਾਨ ਹੋਵਗੇ ਤੁਸੀਂ ਸੁਣ ਕੇ ਕੀ ਅੱਧੀ ਆਮ ਆਦਮੀ ਪਾਰਟੀ ਮੈਨੂੰ ਸੁਨੇਹਾ ਕਲਾਉਂਦੀ ਸੀ ਕਿ ਸਾਡੇ ਵਾਲਾ ਦਾ ਕਮਲਾ ਹੈ ਅਸੀਂ ਤੇਰੇ ਨਾਲ ਆ। ਔਰ ਮੈਂ ਬੜੀ ਜਲਦੀ ਉਹ ਚਿਹਰੇ ਤੁਹਾਡੇ ਸਾਹਮਣੇ ਆਉਣਗੇ। ਕਾਂਗਰਸ ਦਾ ਕਾਂਗਰਸ ਦੀ ਵੱਡੀ ਲੀਡਰਸ਼ਿਪ ਦਾ ਜਿਹੜਾ ਆਈ ਤਰੀਕ ਤੇ ਮੇਰੇ ਬਾਰੇ ਪੁੱਛਦੇ ਸੀ ਪਤਾ ਲੈਂਦੇ ਸੀ ਕਿਉਂਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਜੁੜਿਆ ਉਹਨਾਂ ਦਾ ਅੰਦਰ ਹੈਗਾ ਹੀ ਹਮੇਸ਼ਾ ਪੋਜ਼ਿਟਿਵ ਮੇਰਾ ਸਾਥ ਦੇਣ ਦੀ ਗੱਲ ਕੀਤੀ ਭਾਜਪਾ ਦੇ ਆਗੂਆਂ ਦਾ ਇਸ ਲਈ ਇਹ ਲਬਜਾ ਨਾਲ ਮੈਂ ਧੰਨਵਾਦ ਹੀ ਨਹੀਂ ਕਰ ਸਕਦਾ ਉਹਨਾਂ ਦਾ ਇਹ ਸਾਰੇ ਪੰਜਾਬ ਦੀ ਲੜਾਈ 'ਚ ਜਿਹੜੇ ਖੜੇ ਆ ਔਰ ਮੈਂ ਖਾਸ ਤੌਰ ਤੇ ਦੇਖੋ ਮੈਂ ਆਪ ਦੀ ਧਰਮ ਪਤਨੀ ਜੀ ਦਾ ਇਹ ਮੈਂ ਅੱਜ ਰਿਕਾਰਡ ਤੇ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਸਾਹਮਣੇ ਵਾਕੇ ਜੇ ਇੱਕ ਧਰਮ ਪਤਨੀ ਤੁਹਾਡੀ ਘਰ ਦੀ ਸਿਆਣੀ ਹੋਵੇ ਚੰਗੀ ਹੋਵੇ ਸੂਝਵਾਲ ਹੋਵੇ ਜਿੰਨਾ ਤੰਗ ਇਹਨੂੰ ਪੁਲਸ ਵਾਲਿਆਂ ਨੇ ਕੀਤਾ ਔਰ ਤਗੜੇ ਹੋ ਕੇ ਇਹਨੇ ਧੀਆ ਪੈਣਾ ਨੂੰ ਤੰਗ ਕਰਨ ਦਾ ਇੱਥੇ ਰਵਾਜ ਨਹੀਂ ਰਿਹਾ ਜੀ ਪੰਜਾਬ ਦੀ ਧਰਤੀ 'ਚ ਭਾਵੇਂ ਕੋਈ ਕਿੱਡੇ ਤੋਂ ਕਿੱਡਾ ਵੱਡਾ ਦੁਸ਼ਮਣ ਹੋਵੇ ਮਗਰ ਜਿੰਨੀ ਇਹਨੂੰ ਪਰੇਸ਼ਾਨੀ ਮੇਰੇ ਕਲ ਕੇ ਝਲਣੀ ਪਈ ਔਰ ਹਲਕੇ ਦੇ ਲੋਕਾਂ ਨੂੰ ਮੇਰੇਆਂ ਨੂੰ ਸਿਰਫ ਇਸ ਗੱਲ ਦੇ ਪਰਚੇ ਦਿੱਤੇ ਗਏ ਕਿ ਕਿ ਉਹ ਮਜੀਠੀਆ ਦੇ ਨਾਲ ਕਿਉਂ ਖੜੇ ਹੈ ਇਹਨੇ ਹਰੇਕ ਦਾ ਜਿੱਥੇ ਪਹੁੰਚ ਕੀਤੀ ਤੁਹਾਡਾ ਸਭ ਦਾ ਆਪਦੀ ਜਿਹੜੀ ਮੇਰੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਮੇਰੀ ਤਾਂ ਕੁਰਸੀ ਵੀ ਖੋ ਲਈ ਇਹਨਾਂ ਨੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਨੇ ਮੇਰੀ ਕੁਰਸੀ ਖੋਈ ਉਹ ਮੇਰੇ ਤੋਂ ਵੀ ਕਾਬਲ ਨਿਕਲੇ ਇਸ ਲਈ ਮੈਂ ਹੁਣ ਰਿਕਾਰਡ ਆਪਦੇ ਧਰਮਪਤਰੀ ਜੀ ਦਾ ਮਜੀਠੇ ਹਲਕੇ ਦੇ ਸਮੂੱਚੇ ਆਪਦੇ ਵਰਕਰਾਂ ਦਾ ਜਿਨ੍ਹਾਂ ਨੇ ਮੇਰੇ ਕਰਕੇ ਪਰਚੇ ਕਰਾ ਲਏ ਨਾਲੇ ਹਲੇ ਵੀ ਇੱਕ ਐਫਆਈਆਰ ਕਹਿੰਦੇ ਉੱਪਰ ਰੱਖੀ ਆ ਜਿਹੜਾ ਤੁਹਾਡੇ ਨਾਲ ਮੇਰੇ ਤੋਂ ਵੱਧ ਫੋਟੋ ਖਿਚਾਉ ਉਹ ਮਨਪ੍ਰੀਤ ਤੇਰੇ ਅੜਗੇ ਫੇਰ ਕਿਥੇ ਪਰਚੇ 'ਚ ਨਾ ਨਾਉਣ ਆਹ ਪ੍ਰਿੰਸ ਜੀ ਇਸ ਲਈ ਸੁਮੁੱਚੀ ਸ਼ਰੋਮਨੀ ਅਕਾਲੀ ਦਲ ਦੀ ਲੀਡਰਸ਼ਿਪਦਾਰ ਖਾਸ ਤੌਰ ਤੇ ਅੱਜ ਕਿਥੋਂ ਬੋਲਿਆ ਸੀ ਕਿ ਮਜੀਠੀਆ ਡਾਕਟਰ ਨਹੀਂ ਰੱਖਦਾ ਮਜੀਠੀਆ ਤੇ ਨਾਲ ਵਕੀਲ ਰੱਖਦਾ ਆ ਮੇਰੇ ਵਕੀਲ ਸਾਹਿਬ ਸਤਿਕਾਰਯੋਗ ਵੱਡੇ ਚੀਮਾ ਸਾਹਿਬ ਰੁਜਿੰਦਰ ਸਿੰਘ ਚੀਮਾ ਸਾਹਿਬ ਸਾਡੇ ਸਤਿਕਾਰਯੋਗ ਮੁਰਲੀਧਰ ਸਾਹਿਬ ਸਤਿਕਾਰਯੋਗ ਸਾਡੇ ਸੋਪਤੀ ਜੀ ਮੈਨੂੰ ਲੱਗਦਾ ਇਹ ਇਹ ਵੀ ਦੁਖੀ ਆਇਆ ਖੜਾ ਕਿ ਰੋਜ਼ ਹੀ ਪੰਗਾ ਲੈ ਲੈਣਾ ਹੁਣ ਫੇਰ ਗੱਡੀ 'ਚ ਬੈ ਕੇ ਕਹੂੰਗਾ ਅੱਜ ਫੇਰ ਲੱਗਦਾ ਕੁਛ ਛੇੜਛਾੜ ਕਰਦੀ ਸਤਿਕਾਰਯੋਗ ਅਰਸ਼ ਕਲੇਰ ਸਾਹਿਬ ਅਰਸ਼ ਚੀਮਾ ਸਾਹਿਬ ਸਾਡੇ ਅਗਰਵਾਲ ਸਾਹਿਬ ਦਿੱਲੀ ਤੋਂ ਉਹ ਅਗਰਵਾਲ ਹਾਂਜੀ ਅਗਰਵਾਲ ਸਾਹਿਬ ਦਾ ਨੌਪੁਰਾ ਜੀ ਆਪਣੇ ਵਕੀਲ ਸਾਹਿਬ ਜਿਹੜੇ ਸੁਬਿੰਗ ਕੋਟ ਸ਼ਾਂਤਗਰਗ ਨੇ ਇੱਕ ਰੰਗ ਅਗਰਵਾਲ ਸਾਹਿਬ ਨੇ ਅਗਰਵਾਲ ਸਾਹਿਬ ਤੇ ਗਰਗ ਸਾਹਿਬ ਔਰ ਹਾਂਡੂ ਜੀ ਯੋਗੇਂਦਰ ਹਾਂਡੂ ਜੀ ਸਾਡੇ ਤਨੋਆ ਸਾਹਿਬ ਸਾਡੇ ਵੱਡੇ ਹਾਂਡੂ ਸਾਹਿਬ ਆਰ ਕੇ ਹਾਂਡੂ ਸਾਹਿਬ ਮੇਰੀ ਬੜੀ ਲੰਮੀ ਭਾਈ ਸਰਕਾਰ ਦੇ ਖਿਲਾਫ ਕਿਤੇ ਲੜਾਈ ਲੜਨੀ ਸੌਕੀ ਨਾ ਚਾਹਦੇ ਤਾਂ ਭੱਜ ਜਾਂਦੇ ਆ ਕਈ ਹੁੰਦੇ ਨਾ ਜਿਹੜਾ ਸੌਦਾ ਕਰ ਜਾਂਦੇ ਆ ਜਿਹੜਾ ਜੇ ਇਸ ਥਾਲੀ 'ਚ ਖਾਂਦੇ ਆ ਉਸ 'ਚ ਚੈੱਕ ਕਰਦੇ ਆ ਫਿਰ ਕੁਛ ਟੁਕੜਿਆਂ ਆਲੀ ਭੱਜ ਜਾਂਦੇ ਆ ਆ ਤੇਨੂੰ ਪਤਾ ਹੀ ਹੈ ਭਰਾ ਜਿਹੜੇ ਸਕੂਟਰੀ ਤੋਂ ਕਿੱਧਰ ਚੜ ਗਏ ਤੇ ਕੱਲ ਅੱਜ ਮੈਂ ਹੋਰ ਦੱਸ ਦਿਆਂ ਰਹਿਣਾ ਤੁਹਾਡੇ ਨਾਲ ਵੀ ਨਹੀਂ ਮੈਂ ਜਾਣਦਾ ਬੰਦਿਆਂ ਦੀ ਰਗ ਰਗ ਨਾਲ ਵਾਕਿਫ ਆ ਭਾਜ ਇਹਨਾਂ ਨੇ ਫੇਰ ਜਾਣਾ ਅਗਲੇ ਸਟੇਸ਼ਨ ਤੇ ਕਿਉਂਕਿ ਇਹ ਸਰਕਾਰਾਂ ਨਾਲ ਚੱਲਦੇ ਆ ਇਸ ਲਈ ਚਲੋ ਥੋੜਾ ਸਬ ਦਾ ਭਾਈ ਤੁਸੀਂ ਪ੍ਰੈਸ ਵਾਲੇ ਆਈ ਵਾਰੀ ਆਉਂਦੇ ਸੀ ਮਾਨ ਸਾਹ ਉਹ ਦੂਜੇ ਨਹੀਂ ਆਏ ਦੋ ਬੰਦੇ ਥੋਡੇ ਕਾ ਭੁਪਿੰਦਰ ਤੇ ਭੂਪਾ ਨਹੀਂ ਦੇਖਿਆ ਭੁਪਿੰਦਰ ਕੜਾਈ ਭੁਪਿੰਦਰ ਹੀ ਰਹੇ ਉਹ ਭੂਪਾ ਦੂਜੇ ਉਹ ਕਿੱਥੇ ਭੂਪਾ ਉਹ ਦਾ ਧੰਨਵਾਦ ਕਰੇ ਕੱਲ ਪੁਲਿਸ ਨੇ ਭਾਵੇਂ ਸਿਖਾਇਆ ਤਾਂ ਬੜਾ ਮਗਰ ਕੰਮ ਪੁੱਠਾ ਪੈ ਗਿਆ ਬਾਬਾ ਜੀ ਵਾਲਾ ਬਾਪੁਰਸ਼ਾਂ ਨਾਲ ਪੰਗੇ ਲੈਂਦੇ ਸੀ ਔਰ ਗਲਤ ਕੰਮ ਕੀਤਾ ਜੀ ਦੇਖੋ ਸ਼ਾਇਦ ਪਹਿਲੀ ਵਾਰੀ ਹੋਇਆ ਹੈ ਔਰ ਮੈਂ ਅੱਜ ਵੀ ਕਹਿਣਾ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਇਹਦਾ ਗੁੱਸਾ ਨਾ ਕਰਿਓ ਮੁੱਖ ਮੰਤਰੀ ਦਾ ਇਹਦੀ ਖਾਦੀ ਪੀਤੀ ਚ ਮੈਨੂੰ ਲੱਗਦਾ ਇਹਨੇ ਫੇਰ ਟਵੀਟ ਕਰਤੀ ਹੈ ਔਰ ਬਿਆਸ ਚ ਤਾਂ ਤੁਸੀਂ ਸ਼ਰਾਬ ਸ਼ਰੂਪ ਛਡਾਉਂਦੇ ਹੋ ਤੇ ਇਹਦੀ ਭਰਤੀ ਕਰਾ ਲਓ ਨਾਲੇ ਹਾਂ ਜੀ ਪਾਗਲ ਕੰਮ ਨਹੀਂ ਚਲੋ ਸ਼ਰਾਬ ਜੀ ਇੱਕ ਮੈਂ ਗੱਲ ਦੱਸਾਂ ਇਹਦੀ ਜੇ ਸ਼ਰਾਬ ਛਡਾ ਸ਼ਰਾਬ ਦੀਏ ਨਾ ਤੇ ਸਾਡੀ ਸਤਕਾਰਯੋਗ ਗੁਰਪ੍ਰੀਤ ਕੌਰ ਭੈਣ ਜੀ ਵੀ ਸਾਡਾ ਸਤਿਕਾਰ ਕਰਨਗੇ ਧੰਨਵਾਦ ਕਰਨਗੇ ਔਰ ਨਾਲ ਹੀ ਮਾਤਾ ਜੀ ਵੀ ਕਰਨਗੇ ਕਿਉਂਕਿ ਮਾਤਾ ਜੀ ਵੀ ਝੂਠੀਆਂ ਸੋਹਾ ਖਾਂਦਾ ਰਿਆ ਇਸ ਲਈ ਬਾਬਾ ਜੀ ਨੂੰ ਤਾਂ ਅਸੀਂ ਕਹਿਣਾ ਕਿ ਹੁਣ ਵਿਆਹ ਸਾਨੂੰ ਰੱਖ ਲੋ 6 ਮਹੀਨੇ ਤੇ ਜਿਹੜਾ ਪਾਲਿਸ਼ ਪੁਲਿਸ਼ ਜੀ ਹੁੰਦਾ ਤੇ ਕੋਲੋਂ ਬਾਜੂ ਲਿਵਰ ਸ਼ਿਵਰ ਨਹੀਂ ਤਾਂ ਫਿਰ ਪਟਾਕੇ ਤਾਂ ਪਏ ਮੈਨੂੰ ਦੱਸਾ ਵਿਜੀਲੈਂਸ ਵਾਲੇ ਕੀ ਪੁੱਛਦੇ ਸੀ ਆ ਪੁੱਛ ਦੇਖੋ ਕੱਡੇ ਝੂਠ ਬੋਲਦੇ ਆ ਕਹਿੰਦਾ ਜੀ ਡਰਗ ਕੇਸ 'ਚ ਪੜਤਾ ਡਰਗ ਕੇਸ 'ਚ ਮਾਮਾ ਹੀਰਦਿਆ ਕੇਸ ਵਿਜੀਲੈਂਸ ਦਾ ਤੇ ਤੂੰ ਡਰਗ ਹੀ ਗਈ ਜਨਾ ਤੂੰ ਲੋਕਾਂ ਨੂੰ ਮੂਰਖ ਸਮਝਦਾ ਫਿਰ ਵਿਜੀਲੈਂਸ ਵਾਲੇ ਮੈਨੂੰ ਕੀ ਪੁੱਛਦੇ ਸੀ ਕਹਿੰਦਾ ਇਹ ਦੱਸ ਤੈਨੂੰ ਡਾਕਟਰਾਂ ਬਾਰੇ ਕੌਣ ਦੱਸਦਾ ਕਿ ਜਦ ਡਾਕਟਰ ਕੋਲ ਜਾਂਦਾ ਤੈਨੂੰ ਇਹ ਦੱਸ ਤੈਨੂੰ ਫੋਟੋਸ ਕਿਹੜਾ ਬੰਦਾ ਜਾਣਦਾ ਇਹ ਦੱਸ ਕਿ ਸੀਐਮ ਸਕਿਉਰਟੀ ਚ ਤੈਨੂੰ ਕੌਣ ਕਹਾਣੀ ਦੱਸਦਾ ਮੈਂ ਮਜੀਠੀਆ ਵੱਡਿਆ ਜਾਵਾਂ ਇਹ ਨਹੀਂ ਤੁਹਾਨੂੰ ਦੱਸ ਮੇਰੇ ਵੀ ਸੂਤਰ ਨੇ ਜੇ ਮੈਂ ਆਪਦੇ ਸੂਤਰ ਹੀ ਮਾਰ ਲਿਆ ਇਹ ਪ੍ਰੈਸ ਵਾਲਿਆਂ ਨੂੰ ਪੁੱਛੋ ਫਿਰ ਗੱਡੀ ਚੱਲਦੀ ਕਿਤੇ ਸੂਤਰ ਨਹੀਂ ਮਰਨ ਦਈਦਾ ਔਰ ਮੈਂ ਅੱਜ ਵੀ ਤੁਹਾਨੂੰ ਦੱਸਦਾ ਅੱਜ ਸ਼ਾਇਦ ਗਿਆ ਨਾ ਉੱਥੇ ਬੰਬਈ ਜੀ ਮਹਾਰਾਸ਼ਟਰ ਆਕੇ ਰੱਖਿਓ ਖਬਰ ਅੱਜ ਤਾਂ ਨਹੀਂ ਅੱਜ ਡਬਲ ਵੀਡੀ ਪੈਣੀ ਜੀ ਲਾ ਕੇ ਦੋ ਪੈਕ ਬੱਲੀ ਏ ਆਕੇ ਚਾਰ ਪੈਕ ਬੱਲੀ ਅੱਜ ਚਾਰ ਜੀ ਹਾਂ ਜੀ ਕਿੰਨਾ ਤਲਵੀਰ ਗਿੱਲ ਲਗਾ ਮੈਂ ਕਹਿੰਦਾ ਜੀ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਹੈ ਜੋਰ ਤਾਂ ਸਵਾਦ ਆਵੇ ਜੇ ਤੂੰ ਆਪ ਲੜੇ ਤੇ ਤੈਨੂੰ ਵੱਟੋ ਵੱਟ ਦਾ ਨਾ ਭਜਾਉਣ ਮਜੀਠੇ ਵਾਲੇ ਇਹ ਪਹਿਲਾਂ ਵੀ ਤੂੰ ਕੱਟ ਕਰ ਲਿਆ ਮਜੀਠੇ ਪਹਿਲਾਂ ਇਹ ਨਹੀਂ ਮੈਂ ਜਿੱਲ ਦੀਆਂ ਗਹਿਰਾਈਆਂ ਤੋਂ ਮੈਂ ਫੇਰ ਤੁਹਾਨੂੰ ਕਹਿ ਦਿਆ ਜੀ ਆ ਅੱਜ ਮੈਨੂੰ ਲੱਗਦਾ ਉਹ ਕਿਤੇ ਖਾਈ ਉਹ ਫੋਨ ਕਿੱਥੇ ਉਹ ਟਵੀਟ ਇੱਕ ਕੀਤੀ ਹੈ ਕਿਸੇ ਨੇ ਬਹੁਤ ਵਧੀਆ ਜਵਾਬ ਦਿੱਤਾ ਮਾਨਿਕ गोयल ਸਾਹਿਬ ਨੇ ਕਹਿੰਦੇ ਜੀ ਕੱਲ ਇਹ ਸੀਐਮ ਸਾਹਿਬ ਦੀ ਟਵੀਟ ਸੀ ਨਾ ਕਾਡੇ ਨੂੰ ਪੂਰਾ ਇਹ ਇਹ ਜਿਹੜੀ ਮਾਨਿਕ ਕੋਲ ਜਵਾਬ ਦੇ ਪੈਂਦਾ ਹੈ ਇਹ ਕਹਿੰਦਾ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ ਪੰਜਾਬ ਦਾ ਉਥੇ ਰੱਬ ਹੀ ਰਾਖਾ ਜਦੋਂ ਸ਼ਰਾਬ ਘਟਾਲੇ ਵਾਲੇ ਪੰਜਾਬ ਦੇ ਜੱਜ ਬਣ ਜਾਣ ਮਤਲਬ ਕੀ ਮੁੱਖ ਮੰਤਰੀ ਤੇ ਤੰਜ ਕੀਤਾ ਔਰ ਸ਼ਰਮ ਆਉਣੀ ਚਾਹੀਦੀ ਸ਼ਾਇਦ ਕਿਸੇ ਇਤਿਹਾਸ ਚ ਕਿਸੇ ਮੁੱਖ ਮੰਤਰੀ ਨੇ ਪਹਿਲਾਂ ਉਹਨਾਂ ਨੂੰ ਪਰਮਿਸ਼ਨ ਨਾ ਦੇਣੀ ਫੇਰ ਉਹਨਾਂ ਦੀ ਸਿਕਿਉਰਿਟੀ ਨੂੰ ਐਕਸਪੋਜ਼ ਕਰਨਾ ਔਰ ਪੁਲਸ ਦੀ ਰਲੀ ਮਿਲੀ ਭੂਗਤ ਇਹਦੀ ਹਾਈ ਲੈਵਲ ਪ੍ਰੋਬ ਹੋਣੀ ਚਾਹੀਦੀ ਕਿ ਉਹਨਾਂ ਦੀ ਜਿਨ੍ਹਾਂ ਨੇ ਸਿਕਿਉਰਿਟੀ ਕੰਪਰਮਾਈਜ਼ ਕੀਤੀ ਸਿਲੈਕਟਿਵ ਪੱਤਰਕਾਰਾਂ ਨੂੰ ਅੱਜ ਤੁਹਾਨੂੰ ਇੱਥੇ ਇਕੱਠੇ ਨਹੀਂ ਹੋਣ ਦੇ ਰਹੇ ਸੀ ਇੱਥੇ ਕਹਿੰਦੇ ਕਿਲਾ ਟਿੱਪਰ ਲਾਇਆ ਸੀ ਜੋ ਬਾਹਰ ਦੇਖ ਰਿਹਾ ਸੀ ਤੇ ਮੈਂ ਪੁੱਛਣਾ ਚਾਹੁੰਦਾ ਜਦ ਅੱਗੇ ਪਿੱਛੇ ਤਾਂ ਟਿੱਪਰ ਲਾਉਣ ਦੀ ਲੋੜ ਨਹੀਂ ਪੈਂਦੀ ਆ ਮੇਰੇ ਵੇਲੇ ਹੀ ਟਿੱਪਰਾਂ ਦੀ ਲੋੜ ਪੈ ਜਾਂਦੀ ਏ ਤੁਹਾਨੂੰ ਇਸ ਲਈ ਲੋਕਾਂ ਨੂੰ ਖੱਜਲ ਕਰਨਾ ਸਿਰਫ ਇਹ ਚ ਲਈ ਕਿ ਇੱਥੇ ਤੁਸੀਂ ਆਓ ਨਾ ਔਰ ਕਿਉਂਕਿ ਅੱਜ ਇਹਨਾਂ ਦੇ ਮਤਲਬ ਦਾ ਕੰਮ ਨਹੀਂ ਸੀ ਇਹ ਅਫਸੋਸ ਦੀ ਗੱਲ ਹੈ ਕਿ ਇਸ ਤਰ੍ਹਾਂ ਨਾਲ ਲੋਕਤੰਤਰ ਚੱਲਦੇ ਆ ਨਾ ਇਸ ਤਰ੍ਹਾਂ ਧੱਕੇਸ਼ਾਹੀ ਨਾਲ ਤੁਸੀਂ ਕਿਸੇ ਨੂੰ ਦੱਬ ਸਕਦੇ ਹੋ ਇਸ ਲਈ ਮੈਂ ਮੇਰੇ ਕੋਲ ਗੱਲਾਂ ਤਾਂ ਬਹੁਤ ਨੇ ਦੀ ਕਰਨ ਵਾਲੀਆਂ ਅੱਜ ਇੰਨੀਆਂ ਹੀ ਪ੍ਰਵਾਨ ਕਰਿਓ ਕਿਉਂਕਿ ਆ ਦਿਮਾਗ ਨਾਲ 6 ਮਹੀਨੇ ਰੈਸਟ ਤੇ ਰਿਹਾ ਇਨੂੰ ਬੜਾ ਕਸ਼ਟ ਵੀ ਦੇਈਦਾ ਅੰਦਰ ਕੋਈ ਕੰਮ ਐਡਾ ਹੁੰਦਾ ਨਹੀਂ ਅੰਦਰ ਆ ਹਾ ਇਹ ਇੱਕ ਗੱਲ ਦਾ ਧੰਨਵਾਦ ਹੈ ਜਿੱਥੇ ਮੈਂ ਉਹ ਸਬਸਤਰਾ ਦਾ ਪੰਜਾਬ ਦੀ ਪਟਿਆਲੇ ਦੀ ਪੁਲਿਸ ਦਾ ਧੰਨਵਾਦ ਕਰਦਾ ਕਿ ਕੰਮ ਤਾਂ ਤੁਸੀਂ ਸਰਕਾਰ ਦਾ ਕਰਨ ਗਏ ਸੀ ਕਰਕੇ ਮੇਰਾ ਆ ਗਿਆ ਇਸੇ ਤਰ੍ਹਾਂ ਭਗਵੰਤ ਮਾਨ ਜੀ ਦਾ ਵੀ ਸਤਿਕਾਰ ਧੰਨਵਾਦ ਹੈ ਮੈਨੂੰ ਜਿਹੜਾ 6 ਮਹੀਨੇ ਅੰਦਰ ਰੱਖਿਆ ਨਾ ਨਿਤਨੇਮ ਬੜਾ ਰੱਬ ਨੇ ਕਰਾ ਲਿਆ ਮੇਰੇ ਕੋਲ ਬੜੀ ਗੁਰੂ ਨੇ ਕਿਰਪਾ ਕੀਤੀ ਮੇਰਾ ਘਟਿਆ ਸੀ ਨਿਤਨੇਮ ਗੁਰੂ ਸਾਹਿਬ ਨੇ ਬੜੀ ਅਪਾਰ ਬਖਸ਼ਿਸ਼ ਕਰਕੇ ਇਸ ਦਾਸ ਤੇ ਗਰੀਬ ਤੇ ਪੂਰੀ ਨਿਤਨੇਮ ਮੇਰੇ ਤੋਂ ਕਰਾ ਲਿਆ ਔਰ ਅੱਜ ਵੀ ਮੇਰੇ ਵਕੀਲ ਸਾਹਿਬ ਦੱਸ ਰਹੇ ਸੀ ਕਿ ਕਹਿੰਦੇ ਅੱਜ ਵੀ ਵਿਜੀਲੈਂਸ ਵਾਲੇ ਲੈ ਕੇ ਗਏ ਸੀ ਸਰਕਾਰ ਕਹਿੰਦੀ ਸੀ ਕਿ ਇਹਨੂੰ ਪੰਜਾਬ 'ਚ ਨਾ ਵੜਨ ਦਿਓ ਸ਼ਰਤਾ ਰੱਖੀ ਅੱਜ ਕਹਿੰਦੇ ਜੀ ਸ਼ਰਤਾ ਕੀ ਰੱਖੀਆ ਇੱਕ ਤਾਂ ਪੰਜਾਬ 'ਚ ਨਾ ਬੜੇ ਮੈਂ ਕਹਾਂ ਜਾਂ ਤਾਂ ਫਿਰ ਵੀਜ਼ਾ ਲਵਾ ਦੇ ਮੈਂ ਟਰੰਪ ਪੋਲ ਚਲੇ ਜਾਣਾ ਦੇ ਸੋ ਬਣਿਆ ਹਵ ਤੇ ਨਹੀਂ ਮੈਂ ਵੜਦਾ ਔਰ ਮੈਂ ਜਾਣਾ ਕਿੱਥੇ ਫਿਰ ਦੂਜੀ ਸ਼ਰਤ ਰੱਖੀ ਕਹਿੰਦਾ ਜੀ ਇਹ ਕਾ ਨਾ ਕੰਮ ਕਰੇ ਇੱਕ ਦੂਜੀ ਸ਼ਰਤ ਸੀ ਸਰਕਾਰ ਦੀ ਆ ਕੰਮ ਨਾ ਕਰੇ ਜੱਜ ਸਾਹਿਬ ਕਹਿੰਦੇ ਇਹ ਨਹੀਂ ਮੈਂ ਰੋਕ ਸਕਦਾ ਬੋਲੋ ਤੀਜੀ ਨਿਹਾਈ ਤੀਜੀ ਤੀਜੀ ਸ਼ਰਤ ਸੀ ਕਹਿੰਦਾ ਜੀ ਆ ਪੱਟਾ ਨੂੰ ਥਾਪੀਆ ਦਿੰਦਾ ਸਿੱਧੂ ਮੂਸੇ ਵਾਲੇ ਹੁਣ ਕਹਿੰਦਾ ਇਹ ਕੰਮ ਨਾ ਕਰੇ ਜੱਜ ਸਾਹਿਬ ਕਹਿੰਦਾ ਇਹ ਕੋਰਟ ਦਾ ਕੰਮ ਨਹੀਂ ਫਿਰ ਕਹਿੰਦਾ ਜੀ ਕਿਸੇ ਨਾਲ ਗੱਲ ਨਾ ਕਰੇ ਮੈਂ ਦੱਸੋ ਬਾਹਰ ਅੰਦਰ ਵੀ ਗੱਲ ਨਹੀਂ ਕਰਨੀ ਬਾਹਰ ਆ ਕੇ ਵੀ ਗੱਲ ਨਹੀਂ ਕਰਨੀ ਕਿ ਮੈਂ ਗਰੀਬ ਨੇ ਕਰਨਾ ਕੀ ਆ ਮੇਰੀ ਤਾਂ ਮੇਰੀ ਤਾਂ ਘਰ ਦੀ ਨਾਲ ਗੱਲ ਨਹੀਂ ਹੋ ਜਾਂਦੀ ਚਿੱਤੀ ਇੱਚਲੀ ਇਹ ਜਿਹੇ ਗੱਲਾਂ ਸ਼ਰਤਾ ਗੈਰ ਕਾਨੂੰਨੀ ਮੇਰੇ ਵੇਲੇ ਹੀ ਲੱਗਦੀਆਂ ਸਾਰੀਆਂ ਜਦੋਂ ਮੈਂ ਤਰੀਕ ਤੇ ਆਉਂਦਾ ਸਾਂ ਮੈਨੂੰ ਤਾਂ ਐ ਲਿਆਉਂਦੇ ਸੀ ਜਿਵੇਂ ਹਾਏ ਨੂੰ ਕੋਈ ਵੇਖ ਨਾ ਲਵੇ ਹਾਏ ਦੇ ਕੋਈ ਦਰਸ਼ਨ ਨਾ ਕਰ ਲਵੇ ਗੱਡੀ 'ਚ ਕਾਲੇ ਸ਼ੀਸ਼ੇ ਕਾਲੇ ਸ਼ੀਸ਼ੇ ਚੋਂ ਬਾਦ ਕੋ ਫਿਲਮ ਉਹ ਲੱਗਦੀ ਸੀ ਕਿ ਉਹ ਕਲਟਰਨ ਕਲਟਰਨ ਗ੍ਰੀਨ ਕਲਟਰ ਫਿਰ ਅੱਗੇ ਬੰਦੇ ਸੀ ਕਾਲੇ ਰੰਗ ਦਾ ਕੱਪੜਾ ਤੇ ਜਿਹੜਾ ਮੇਰੇ ਨਾਲ ਅਫਸਰ ਬੈਠਿਆ ਹੁੰਦਾ ਸੀ ਨਾ ਭਾਂ ਐ ਕਰਕੇ ਮੇਰੇ ਕੋ ਫੋਟੋ ਨਾ ਲਵਾ ਲਈ ਇਹਨਾਂ ਦਾ ਕਿਸੇ ਦਾ ਕੁਝ ਨਹੀਂ ਜਾਣਾ ਮੇਰਾ ਰਹਿਣਾ ਕੁਝ ਨਹੀਂ ਮੈਂ ਉੱਤੇ ਤਰਸਕਾਈ ਜਾਣਾ ਤੇ ਮੈਂ ਵੇਖਣਾ ਕਿ ਚੱਕਰ ਕੀ ਆ ਕਹਿੰਦਾ ਤੁਹਾਨੂੰ ਖਤਰਾ ਬਹੁਤ ਹੈ ਬਾਹਨਾ ਖਤਰਾ ਦਾ ਸੀ ਮੈਂ ਤਾਂ ਸਮਝ ਹੀ ਗਿਆ ਖਤਰਾ ਤਾਂ ਕਿਹੜਾ ਖਤਰਾ ਤਾਂ ਇੱਕ ਨੂੰ ਹੀ ਹੈ ਮੇਰੇ ਤੋਂ ਜਾਂ ਭਗਵੰਤ ਨੂੰ ਤੇ ਜਾਂ ਜਿਹੜੇ ਕੇਜਰੀਵਾਲ ਨੇ ਨਿੱਕੂ ਜਿਹਨੇ ਮੇਰੇ ਤੋਂ ਮਾਫੀ ਮੰਗੀ ਹੋਰ ਕਿਹਦਾ ਖਤਰਾ ਹੋਰ ਕਿਹਨੂੰ ਮੇਰੇ ਤੋਂ ਖਤਰਾ ਹੋ ਸਕਦਾ ਇਸ ਲਈ ਜਦੋਂ ਮਜੀਦ ਅੱਜਾ ਫਿਰ ਇਹਨਾਂ ਨੂੰ ਭੁਲੇਖਾ ਇੱਕ ਹੋਰ ਹੈ ਵੀ ਜਿੰਨਾਂ ਸਾਲੇ ਸਮਝਦੇ ਕਿ ਬੜੀ ਚੁਸਤੀ ਫੜੀ ਜੀ ਅਸੀਂ ਫੜ ਲਿਆ ਇਹਨੂੰ ਉਹ ਮੈਨੂੰ ਇੱਕ ਦਿਨ ਪਹਿਲਾਂ ਪਤਾ ਸੀ ਤੁਸੀਂ ਆਉਣਾ ਤਦੇ ਮੈਂ ਤੁਹਾਡੀ ਸੇਵਾ ਵਾਸਤੇ ਉੱਥੇ ਲੱਡੂ ਮਠੀਆਂ ਛਟੀਆਂ ਨਾਲੇ 5 ਕਿਲੋ ਮੇਰਾ ਵੇਸ਼ਨ ਖਾ ਕੇ ਨਾਲੇ ਕਨੇ ਬੱਤਮੀਜੀ ਕੀਤੀ ਮੈਂ ਤਾਂ ਨਾਲ ਹੈ ਨਾਲੇ ਵੇਖਣ ਪਾਇਆ ਆ ਨਾਲੇ ਮੈਂ ਤਾਂ ਨਾਲ ਚਲੇ ਗਿਆ ਤੁਹਾਡੇ ਆ ਵਿਚਾਰਿਆ ਜਿਨ੍ਹਾਂ ਤੇ ਪਰਚਾ ਕੀਤਾ ਉਹ ਕਿਲੋਮੀਟਰ ਪਿੱਛੇ ਛੇੜਾ ਲੈ ਫਿਰਦੇ ਸੀ ਉਹਨਾਂ ਤੇ ਕਿਲੋਮੀਟਰ ਪਿੱਛੇ ਹੀ ਪਰਚਾ ਹੋ ਗਿਆ ਜੀ ਸਰ ਜਿਹੜਾ ਇਨਪੁਟ ਆਇਆ ਸੀਗਾ ਆਈਡੀ ਦਾ ਫੈਟਨ ਲੱਗੇ ਦੇਖੋ ਇੱਕ ਜਿਹੜਾ ਨਾ ਐਡ ਹੌਕ ਡੀਜੀਪੀ ਪੰਜਾਬ ਦਾ ਸੁਪਰੀਮ ਕੋਰਟ ਨੇ ਯੂਪੀਐਸਸੀ ਨੂੰ ਇੰਟਰਵੈਨ ਕਰਕੇ ਗੌਰਵ ਯਾਦਵ ਨੂੰ ਇਮੀਡੀਏਟਲੀ ਹਟਾਉਣਾ ਚਾਹੀਦਾ ਬਿਕੋਜ਼ ਇਹ ਕਨਸਟੀਟਿਊਸ਼ਨ ਤੋਂ ਬਾਹਰ ਹੋ ਗਿਆ ਇੱਕ ਲਾਅ ਐਂਡ ਆਰਡਰ ਨੂੰ ਨਹੀਂ ਸੰਭਾਲ ਰਿਹਾ ਇਹ ਕੱਲਾ ਇੱਕ ਬੰਦੇ ਨੂੰ ਖੋਚ ਰਖ ਰਿਹਾ ਉਹ ਹੈ ਕੇਜਰੀਵਾਲ ਇਰਸ਼ਾਦ ਖਾਨ ਭਗਵੰਤ ਮਾਨ ਸੋਸੋਧਿਆ ਇਹਨਾਂ ਲੋਕਾਂ ਨੂੰ ਔਰ ਇਹੀ ਕਾਰਨ ਹੈ ਜਦੋਂ ਮੇਰੀ ਸਿਕਿਉਰਿਟੀ ਵਿਡਰਾ ਕੀਤੀ ਸੀ ਮੈਂ ਅੱਜ ਵੀ ਕਹਿੰਦਾ ਬੀਜੀਪੀ ਸਾਹਿਬ ਆਪ ਦੇ ਹੱਥ ਲਿਖਤ ਇੱਕ ਐਫੀਡੇਵਿਟ ਦੇ ਦਨ ਕਿ ਮੈਨੂੰ ਕਿਸੇ ਤੋਂ ਕੋਈ ਥ੍ਰੈਟ ਨਹੀਂ ਕੋਈ ਖਪ ਅ ਕਤਰਾ ਨਹੀਂ ਮੈਂ ਆਪ ਲਿਖ ਕੇ ਦਊਂਗਾ ਮੈਨੂੰ ਇੱਕ ਗਨਮੈਨ ਨਹੀਂ ਚਾਹੀਦਾ ਮੇਰੇ ਨਾਲ ਤੁਸੀਂ ਸਾਰੇ ਮਗਰ ਇੱਕ ਆਮ ਆਦਮੀ ਪਾਰਟੀ ਦੇ ਜਿਹਨੂੰ ਜਾਣਦਾ ਕੋਈ ਨਹੀਂ ਨਾ 3 ਨਾ 13 ਚ ਨਾ ਪਲੇਰਾ ਚ ਨਾ ਸਪੇਰਾ ਚ ਹਾਂ ਨਾ ਪਲੇਰਾ ਚ ਨਾ ਸਪੇਰਾ ਚ ਉਹਨੂੰ ਤਾਂ ਦੇ ਦੇਣੇ ਹੋ ਤੁਸੀਂ 15 ਗਨਮੈਨ ਕਿ ਮੇਰੇ ਵੇਲੇ ਆਈਬੀ ਨੇ ਅਪ੍ਰੈਲ ਚ ਕਿਹਾ ਸੀਗਾ ਕਿ ਇਹਨੂੰ ਖਤਰਾ ਹੈ ਨਗਰ ਕਿਉਂਕਿ ਡੰਡਾ ਐਡਾ ਚੜਿਆ ਸੀਗਾ ਮੈਨੂੰ ਜੇਲ ਭੇਜਣਾ ਸੀ ਸਿਕਿਉਰਿਟੀ ਵਿਡਰਾਅ ਕੀਤੀ ਔਰ ਹੁਣ ਮੈਨੂੰ ਮੈਂ ਫੇਰ ਬਾਰ-ਬਾਰ ਕਹਿਣਾ ਕਿ ਜੇ ਮੈਂ ਜੂੰਦਾ ਜ ਤੁਹਾਡੇ ਕੋਲ ਆ ਗਿਆ ਨਾ ਤੇ ਜੇ ਮੈਂ ਜੂੰਦਾ ਬਚ ਜਾਂ ਤੇ ਇਹ ਸਿਰਫ ਤੇ ਸਿਰਫ ਥੋੜੀ ਅਰਦਾਸਾਂ ਬੇਨਤੀਆਂ ਤੇ ਗੁਰੂ ਮਹਾਰਾਜ ਦੀ ਮਿਹਰ ਬਖਸ਼ਿਸ਼ ਹੋਣੀ ਐ ਮੇਰੀ ਮੇਰੇ ਮੈਨੂੰ ਮਰਵਾਉਣ ਚ ਜਿਵੇਂ ਸਿੱਧੂ ਮੂਸੇ ਵਾਲਾ ਮਰਵਾਇਆ ਸੀ ਉਹੀ ਤਿਆਰੀਆਂ ਗੌਰਵ ਯਾਦਵ ਭਗਵੰਤ ਮਾਨ ਤੇ ਉਹਦੀ ਟੀਮ ਕਰਦੀ ਐ ਮੈਨੂੰ ਐਕਸਪੋਜ਼ ਕਰਕੇ ਤੁਸੀਂ ਵੇਖੋ ਮੇਰੀਆਂ ਚਿੱਠੀ ਵਾਇਰਲ ਕਰਾਤੀ ਮੈਨੂੰ ਐਕਸਪੋਜ਼ ਕੀਤਾ ਜਾ ਰਿਹਾ ਸਿਰਫ ਇਸ ਲਈ ਕਿ ਇਹਨੂੰ ਕੇਸ ਦੇ ਕੇ ਤਾਂ ਮੂੰਹ ਨਹੀਂ ਬੰਦ ਕਰਾ ਸਕੇ ਤੇ ਹੁਣ ਇਹ ਤੇ ਪਰਚਾ ਦੇ ਕੇ ਇਹ ਇਹਨੂੰ ਮਰਵਾਈ ਦਿਓ ਇਸ ਲਈ ਇਹ ਇਹ ਲੱਗਿਆ ਕਿ ਇਹਨਾਂ ਨੂੰ ਅੱਜ ਤੋਂ ਮਿਸ਼ਨ 2027 ਦੇਖਣਾ ਇਹ ਰੰਗੇ ਬਿੱਲਿਆਂ ਨੂੰ ਕਹਿ ਦਿਓ ਹਾਂ ਟਾਈਗਰ ਹਲੇ ਜਿਉਂਦਾ ਜਿਹੜੇ ਕੀ ਜੀਣਾ ਰੰਗੇ ਬਿੱਲੇ ਨੂੰ ਕਹਿ ਦਿਓ ਨਾਈ ਗਾਰਾ ਵੀ ਜਿੰਦਾ ਉਹਨਾਂ ਦੇ ਕਰ ਦਿਓ ਭਲੇਖੇ ਮੇਰੇ ਤੇ ਇੱਕ ਪਰਚਾ ਨਹੀਂ ਦੱਸ ਦੇ ਦਿਓ ਮੈਂ ਵੀ ਤਿਆਰ ਪਰ ਤਿਆਰ ਆ ਮਗਰ ਲੜਾਈ ਹਾਂ ਮੇਰੀ ਦੀ ਮੇਰੀ ਕੋਈ ਪਰਸਨਲ ਲੜਾਈ ਨਹੀਂ ਕਿਸੇ ਨਾਲ ਗੱਲ ਪੰਜਾਬ ਦੀ ਹੋਊਗੀ ਗੱਲ ਪੰਜਾਬ ਦੇ ਮੁੱਦਿਆਂ ਦੀ ਹੋਊਗੀ ਔਰ ਜ਼ੀਰੋ ਕੰਪਰਮਾਈਜ਼ ਔਰ ਅੱਜ ਮੇਰਾ ਇਹ ਪ੍ਰਣ ਹੈ ਤੁਹਾਡੇ ਦਾਲ ਔਰ ਮੈਂ ਤੁਹਾਨੂੰ ਸਭ ਨੂੰ ਕਹਿੰਦਾ ਕਿ ਪੰਜਾਬ ਚੋਂ ਦਿੱਲੀ ਵਾਲੇ ਭਜਾਉਣੇ ਆ। ਓ ਬੱਬਰ ਸ਼ੇਰ ਭਜਾਉਣੇ ਕਿ ਨਹੀਂ ਭਜਾਉਣੇ? ਕੱਢੋ ਜਕਾਰਾ ਜਿੱਨਾਂ ਦੇ ਪੰਜਾਬ ਦਾ ਫੈਸਲਾ ਪੰਜਾਬੀ ਕਰਨਗੇ ਇੱਕ ਡੰਮੀ ਮੁੱਖ ਮੰਤਰੀ ਜਿਹੜਾ ਕੇਜਰੀਵਾਲ ਜਿਹੜਾ ਆਪ ਦਿੱਲੀ ਚ ਹਰ ਗਿਆ ਲੋਕਾਂ ਨੇ ਨਕਾਰਤਾ ਉਹਦੇ ਆਖੇ ਪੰਜਾਬ ਨਹੀਂ ਚੱਲੂਗਾ ਪੰਜਾਬ ਦੇ ਲੋਕ ਪੰਜਾਬ ਚਲਾਉਣਗੇ ਜ਼ੀਰੋ ਕੰਪਰਮਾਈਜ਼ ਜ਼ੀਰੋ ਟੋਲਰੈਂਸ ਇਹ ਆਪਣੀ ਬਾਤ ਹੋ ਚੁੱਕੀ ਆ ਉਹ ਮਹਾਰਾਜ ਅੱਜ ਤਾਂ ਮਿਸ਼ਨ ਤੁਹਾਨੂੰ ਜੱਫੀਆਂ ਪਾਉਣ ਦੀ ਸ਼ੁਰੂ ਹੋਈ ਆ ਹਲੇ ਤੁਹਾਨੂੰ ਮਿਲ ਲਈਏ ਹੁਣ ਮੈਨੂੰ ਕੱਲੇ-ਕੱਲੇ ਨੂੰ ਮਿਲ ਲੈਣ ਦਿਓ ਜੱਪੀਆਂ-ਜੁਪੀਆਂ ਪਾ ਲੈਣ ਦਿਓ ਫਿਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਜਾਨਾ ਉਹਨਾਂ ਦਾ ਚਰਨ ਪਰਸ ਕੇ ਗੁਰੂ ਸਾਹਿਬ ਦਾ ਧੰਵਾਦ ਕਰਨਾ ਕਿਉਂਕਿ ਇਹ ਮੈਂ ਗੁਰੂ ਸਾਹਿਬ ਦੇ ਚਰਨਾਚ ਜੁਰ ਆਰਦਾਸ ਬੇਨਤੀ ਕਰਦਾ ਸੀ ਤੁਮਰੀ ਸਰਨ ਤੁਮਰੀ ਆਸਾ ਤੁਮ ਹੀ ਸੱਜਣ ਸੁਹੇਲੇ ਰਾਖੋ ਰਾਖਨ ਹਾਰ ਦੇ ਆਲਾ ਨਾਨਕ ਕਰਕੇ ਬੋਲੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭੇ ਵੱਡਾ ਸਤਗੁਰ ਨਾਨਕ ਜੀ ਦਾ ਰੂਪ ਹੈ ਇਥੋਂ ਸਭ ਨੂੰ ਬੇਨਤੀ ਆ ਜੀ ਮੈਂ ਦੂਖਨਵਾਰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਚਰਨ ਪਰਸ ਕੇ ਫੇਰ ਮੈਂ ਆਪਦੇ ਬੱਚਿਆਂ ਨੂੰ ਔਰ ਆਪਦੀ ਸਤਿਕਾਰਯੋਗ ਮਾਤਾ ਨੂੰ ਮੇਰੀ ਮਾਤਾ ਨਾਲ ਵੀ ਇਹਨਾਂ ਨੇ ਕੀ ਕੀਤਾ ਤੁਹਾਨੂੰ ਪਤਾ ਹੋਣਾ ਚਾਹੀਦਾ ਮੇਰੀ ਮਾਤਾ ਜੀ ਉਹ ਜਿਹੜਾ ਮੈਡੀਕਲ ਬੈੱਡ ਆ ਨਾ ਜਿਹਨੂੰ ਐ ਘੁਮਾ ਕੇ ਸਿੱਧਾ ਕਰਦੇ ਉਹਦੇ ਤੇ ਨੇ ਇਹ ਵਿਜੀਲੈਂਸ ਵਾਲੇ ਉਸ ਬੈੱਡ ਨੂੰ ਵੀ ਫਰੋਲ ਕੇ ਆਏ। ਮਤਲਬ ਇਹ ਕਦੇ ਵੇਖਣ ਨੂੰ ਨਹੀਂ ਮਿਲਿਆ ਜੋ ਕੁਝ ਹੋਇਆ। ਮਗਰ ਮੈਂ ਸਾਰਾ ਕੁਝ ਪਿੰਡੇ ਤੇ ਹਲਾ ਕੇ ਹੰਡਾ ਕੇ ਅੱਜ ਫੇਰ ਉਸ ਸ਼ੁਕਰਾਨੇ 'ਚ ਆ ਕਿ ਉਹ ਗੁਰੂ ਸਾਹਿਬ ਮੇਰ ਰੱਖੇ। ਵੜਦੇ ਹੋ ਭਾਵੇਂ। ਗੋਲੀ ਮਾਰਦੇ ਹੋ। ਮਗਰ ਨਾ ਇਹ ਰੁਕੂਗਾ। ਨਾ ਇਹ ਚੁਕੂਗਾ। ਇਹ ਠਾ ਠਾ ਵੱਜੂਗਾ ਗੱਲ ਪੰਜਾਬ ਦੀ। ਬਹੁਤ ਬਹੁਤ ਧੰਨਵਾਦ।